ਗੁਜਰਾਤੀ ਕਮਿਊਨਿਟੀ ਆ, ਇਹ ਬਹੁਤ ਕਾਮਯਾਬ ਕਮਿਊਨਿਟੀ ਆ।
ਗੁਜਰਾਤੀ ਕਮਿਊਨਿਟੀ
ਇਹ ਕਿਉਂ ਕਾਮਯਾਬ ਆ? ਕੰਮ ਤੋਂ ਕੰਮ ਰੱਖਦੀ ਆ।
ਬਾਹਰਲੇ ਦੇਸ਼ਾਂ 'ਚ ਵੀ ਬਹੁਤ ਕਾਮਯਾਬ ਹੈ।
ਬਾਈ ਜੀ, ਬਾਹਰਲੇ ਮੁਲਕਾਂ 'ਚ ਜਿੰਨੀ ਤਰੱਕੀ ਗੁਜਰਾਤੀਆਂ ਨੇ ਕੀਤੀ ਨੇ, ਕਿਸੇ ਨੇ ਕੀਤੀ ਨਹੀਂ। ਦੇ ਨੋ ਬੁੱਕਸ ਕਿਵੇਂ ਕੰਮ ਕਰਦੀਆਂ ਨੇ। ਉਹ ਜਜ਼ਬਾਤੀ ਘੱਟ ਹੁੰਦੇ ਆ, ਕੰਮ 'ਤੇ ਜ਼ਿਆਦਾ ਫੋਕਸ ਕਰਦੇ ਆ। ਹੁਣ ਤੁਸੀਂ ਇੱਕ ਗੱਲ ਦੇਖਿਓ, ਗੁੱਜੂਆਂ ਦਾ ਡਾਂਡੀਆ ਇਵੈਂਟ ਹੁੰਦਾ ਬਾਈ, 10-20 ਹਜ਼ਾਰ ਬੰਦਾ ਆਉਂਦਾ, ਖੇਡਦਾ, ਘਰ ਚਲਾ ਜਾਂਦਾ, ਮਾੜੀ ਮੋਟੀ ਲੜਾਈ ਹੁੰਦੀ ਆ। ਪੰਜਾਬੀਆਂ ਦਾ ਕੋਈ ਕੁਛ ਕੱਲ੍ਹ ਇਵੈਂਟ ਆ ਜਾਵੇ, ਦੋ ਚਾਰ ਜਾਣੇ ਥੱਪੜੋ ਥੱਪੜੀ ਹੋਏ ਹੁੰਦੇ ਆ, ਲੜੇ ਪੈਂਦੇ ਹੁੰਦੇ ਆ।
ਛੋਟਾ ਮੋਟਾ ਲੜੇ ਪੈਂਦੇ ਨੇ। ਹੂੰ
ਸੋਚ ਦਾ ਦਾਇਰਾ ਵੱਧ ਨਾ। ਉਹੀ ਗੱਲ ਆ ਵੀ ਅਸੀਂ ਨਾ ਇੱਕ ਚੀਜ਼ ਨਿਕਲ ਨਹੀਂ ਪਾ ਰਹੇ ਵੀ ਅਸੀਂ ਘੈਂਟ ਆ, ਅਸੀਂ ਇੱਦਾਂ।
ਹੂੰ
ਦੇਖੋ, ਘੈਂਟ ਹੈਗੇ ਆ,
ਅਸੀਂ ਕਹਿੰਦੇ ਵੀ ਤਾਂ ਅਸੀਂ ਨੰਬਰ 1 ਕੌਮ ਆ।
ਨੰਬਰ 1 ਕੌਮ ਹੈਗੇ ਆ, ਬਟ ਹੁਣ ਨਹੀਂ ਹੈਗੇ ਭਾਜੀ। ਗੱਲਾਂ 'ਚ ਤਾਂ ਬਹੁਤ ਵਧੀਆ ਹੈਗੇ ਆ, ਪਰ ਪੁਰਾਣੇ ਬਜ਼ੁਰਗ ਸਾਡੇ ਕਿੰਨੇ ਘੈਂਟ ਸੀ ਬਾਈ, ਇੰਨੀਆਂ ਦੁੱਖ ਝੱਲ ਲਏ, ਕੋਈ ਹਾਰ ਨਹੀਂ ਮੰਨੀ, ਕਦੇ ਕਿਸੇ ਦਾ ਇਮੋਸ਼ਨਲ ਸਹਾਰਾ ਨਹੀਂ ਲੱਭਿਆ।
ਹੂੰ
ਜੰਗਾਂ ਜਿੱਤੀਆਂ ਨੇ ਪੰਜਾਬੀਆਂ ਨੇ, ਜਿੱਦਾਂ ਕਿੰਨੇ ਬਾਰਡਰ 'ਤੇ ਜੰਗਾਂ ਲੜੀਆਂ ਨੇ, ਕਦੇ ਕਿਸੇ ਦੇ ਸਾਥ ਨਹੀਂ ਮੰਗਿਆ।
ਹੂੰ ਹੂੰ
ਪਰ ਹੁਣ ਕੀ ਹੁੰਦਾ ਜਾ ਰਿਹਾ ਵਾ? ਅਸੀਂ ਕਮਜ਼ੋਰ ਹੁੰਦੇ ਜਾ ਰਹੇ ਹਾਂ।
ਹੂੰ
ਹੁਣ ਸਮਾਂ ਹੈਗਾ ਲੜਨ ਦਾ ਜ਼ਿੰਦਗੀ ਦੇ ਨਾਲ, ਨੈਗੇਟਿਵਿਟੀ ਛੱਡ ਕੇ ਪੋਜ਼ੀਟਿਵ ਹੋਣ ਦਾ ਅਤੇ ਪ੍ਰਵਾਸ ਨੂੰ ਇਸ ਗੱਲ ਨੂੰ ਅਸੈਪਟ ਕਰਨ ਦਾ ਵੀ ਪ੍ਰਵਾਸ ਜ਼ਰੂਰੀ ਹੈ।
ਐਂਡ ਤੇ ਚਲੋ ਇੱਕ ਸਵਾਲ ਮੈਂ ਪੁੱਛਣਾ ਚਾਹੁੰਦਾ, ਕਿਉਂਕਿ ਵੀਡੀਓ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਹੋ ਜਾਏਗੀ ਜੇ ਹੋਰ ਖਿੱਚਾਂਗੇ। ਸਵਾਲ ਤਾਂ ਹਜੇ ਵੀ ਬਹੁਤ ਵਧੀਆ, ਸਵਾਲ ਤਾਂ ਹਜੇ ਵੀ ਕਾਫੀ ਨੇ।
ਪੁੱਛੋ ਪੁੱਛੋ।
ਇੱਕ ਗੱਲ ਪੁੱਛਣਾ ਚਾਹਾਂਗਾ, ਗੋਰੇ ਆਏ ਪੰਜਾਬ 'ਚ ਕੰਮ ਕਰਨ?
ਕਹਿੰਦੇ ਗੋਰਿਆਂ ਨੂੰ ਨੌਕਰੀਆਂ ਮਿਲ ਗਈਆਂ। ਸੱਚੀ ਗੱਲ ਨਹੀਂ?
ਆਏ
ਕਹਿੰਦੇ ਨਿਯੁਕਤੀ ਪੱਤਰ ਤਾਂ ਮੋੜਾਂ ਤੇ ਵੰਡੇ ਗਏ ਆ।
ਨਹੀਂ ਉੱਥੇ ਪਤਾ।
ਬਾਈ, ਮੇਰੇ ਦੁਆਲੇ ਨਾ ਹੋ ਜਿਓ, ਐਵੇਂ ਜਰਾ ਸੀਰੀਅਸ ਨਾ ਲੈ ਜਿਓ ਕਿਤੇ, ਬਾਈ ਪਤਾ ਲੱਗੇ ਮੈਨੂੰ ਢਾਇਆ ਹੋਇਆ ਵਾ, ਇਹ ਕੰਟਰੋਵਰਸ਼ੀਅਲ ਹੋ ਜਾਣਾ ਹੈ।
ਨਹੀਂ, ਮੈਂ ਉਸ ਦਿਨ ਕਿੱਥੇ ਜਾਂਦਾ ਪਿਆ ਸੀ, ਉਹ ਲਿਟਰਲੀ ਕੋਈ ਗੋਰਾ ਘੁੰਮਦਾ ਪਿਆ ਸੀ, ਮੈਂ ਐਵੇਂ ਵੀਡੀਓ ਬਣਾਉਣ ਲੱਗ ਗਿਆ।
ਹਾਂ
ਉਹਨੂੰ ਪੁੱਛ ਕੇ ਬਣਾਈ ਹੈ, ਕਿਉਂਕਿ ਉਹਨਾਂ 'ਚ ਤੁਹਾਨੂੰ ਪਤਾ ਸਾਡੇ ਤਾਂ ਐਵੇਂ ਨਾ ਜਿਹਦੀ ਮਰਜ਼ੀ ਚੱਕ ਕੇ ਵੀਡੀਓ ਬਣਾਉਣ ਲੱਗ ਜਾਓ, ਉਹ ਤਾਂ ਸਿੱਧਾ ਸੂ ਕਰ ਦਿੰਦੇ ਆ, ਸਿੱਧਾ ਕੇਸ ਕਰ ਦਿੰਦੇ।
ਹਾਂ ਹਾਂ, ਕੰਸੈਂਟ ਲਿਆ। ਹਾਂ।
ਤੇ ਮੈਂ ਇਹ ਵੀਡੀਓ ਬਣਾਉਣ ਲੱਗ ਗਿਆ, ਮੈਂ ਕਿਹਾ ਵੀ ਹਾਂ ਦੇਖੋ ਜੀ, ਪੰਜਾਬ 'ਚ ਗੋਰੇ ਆ ਗਏ ਨੇ।
ਉਹ ਭਾਜੀ ਯਾਰ, ਉਹੀ ਗੱਲ ਆ ਵੀ ਸਾਨੂੰ ਜਿੱਥੋਂ ਚੰਗਾ ਹੋਇਆ ਸੀ ਨਾ, ਅਸੀਂ ਮਾੜਾ ਬਣਾਤਾ।
ਹੂੰ ਹੂੰ
ਪਰ ਮੈਂ ਤਾਂ ਇਹੀ ਕਹਿੰਦਾ ਵੀ ਯਾਰ, ਜੇ ਤੁਹਾਡੇ ਕੋਲ ਹਿੰਮਤ ਹੈਗੀ ਆ ਨਾ, ਤੁਸੀਂ ਆਪਣੇ ਬੱਚਿਆਂ ਨੂੰ 2-4 ਸਾਲ ਪ੍ਰਵਾਸ 'ਤੇ ਭੇਜੋ।
ਹੂੰ ਹੂੰ
ਜਿਹੜੇ ਮਾਪਿਆਂ ਨੇ ਬੱਚਿਆਂ ਨੂੰ ਚਾਹੇ ਪੰਜਾਬ ਤੋਂ ਬਾਹਰ ਬੰਗਲੌਰ ਭੇਜਤਾ ਜਾਂ ਉਹਨਾਂ ਨੂੰ ਲੋਹੇ ਕੈਨੇਡਾ ਅਮਰੀਕਾ ਭੇਜਤਾ, ਉਹ ਬੱਚਿਆਂ ਦਾ ਥਾਟ ਪ੍ਰੋਸੈਸ ਚੇਂਜ ਹੋ ਗਿਆ।
ਹੂੰ ਹੂੰ ਹੂੰ
ਉਹਨਾਂ ਨੂੰ ਸਮਝ ਆ ਗਿਆ ਵੀ ਕਲੇਸ਼ ਤੋਂ ਅੱਗੇ ਵੀ ਇੱਕ ਜ਼ਿੰਦਗੀ ਹੈਗੀ ਆ, ਕਿਸੇ ਦੀ ਪਰਸਨਲ ਲਾਈਫ ਛੱਡ ਕੇ ਵੀ ਇੱਕ ਜ਼ਿੰਦਗੀ ਅੱਗੇ ਹੈਗੀ ਆ।
ਹੂੰ
ਜਿਹੜਾ ਨੇ ਘਰ ਛੱਡਿਆ, ਜਿਹੜਾ ਨੇ ਪਹਿਲਾਂ ਕਹਿ ਲਓ ਵੀ ਆਪਣਾ ਪਿੰਡ ਛੱਡ ਕੇ ਸ਼ਹਿਰ ਵੀ ਗਏ ਨਾ, ਉਹਨਾਂ ਦਾ ਥਾਟ ਪ੍ਰੋਸੈਸ ਬਦਲ ਗਿਆ।
ਹੂੰ ਹੂੰ
ਬਾਹਰ ਜ਼ਰੂਰੀ ਹੈ ਜਾਣਾ ਬਈ, ਜ਼ਿੰਦਗੀ ਨੂੰ ਅਕਲ ਆ ਜਾਂਦੀ ਆ। ਮਾਂ ਹੀ ਘਰੇ ਬੈਠੀ ਰੋਟੀ ਦਿੰਦੀ ਆ, ਬਾਹਰ ਦੁਨੀਆ ਨਹੀਂ ਦਿੰਦੀ।
ਬਾਹਰ ਦੁਨੀਆ ਨਹੀਂ, ਬਾਹਰ ਦੁਨੀਆ ਰੋਟੀ ਖੋਹਣ ਵਾਲੀ ਬੈਠੀ ਹੈ।
ਦੁਨੀਆ ਜ਼ਾਲਮ ਆ, ਤੁਹਾਡੇ ਮੂੰਹ 'ਚ ਖੋਹ ਕੇ ਲੈ ਜਾਣਗੇ।
ਅਸਲੀ ਜ਼ਿੰਦਗੀ ਇਹੀ ਹੈ, ਜਿਹਨਾਂ ਨੂੰ ਲੜਨਾ ਆ ਗਿਆ ਇਸ ਜ਼ਿੰਦਗੀ ਦੇ ਨਾਲ ਉਹ ਕਾਮਯਾਬ ਹੋ ਗਏ।
ਹੂੰ ਹੂੰ
ਲੜਨਾ ਇਹ ਨਹੀਂ ਕਹਿ ਰਿਹਾ ਵੀ ਘਸੁੰਨ ਮੁੱਕੇ ਗੋਲੀਆਂ, ਨਹੀਂ, ਸੰਘਰਸ਼ ਦੀ ਲੜਾਈ, ਜਿੱਤ ਦੀ ਲੜਾਈ, ਆਪਣਾ ਕੰਮ ਸਾਬਤ ਕਰਨ ਦੀ ਲੜਾਈ।
ਹੂੰ ਹੂੰ
ਜਦੋਂ ਸਮਝ ਆ ਗਿਆ ਨਾ ਵੀ ਮੈਂ ਕਲੇਸ਼ ਨਹੀਂ ਪੈਣਾ, ਮੈਂ ਇਹਨੂੰ ਤਰੱਕੀ ਨਾਲ ਜਵਾਬ ਦੇਣਾ, ਅਸੀਂ ਉਦੋਂ ਕਾਮਯਾਬੀ ਵੱਲ ਵੱਧ ਜਾਂਗੇ।
ਹੂੰ। ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ।
Thank you ਤੁਹਾਡਾ ਬਾਈ ਜੀ, ਤੁਸੀਂ ਇੰਨਾ ਸਮਾਂ ਕੱਢ ਕੇ ਸਾਡੇ ਵਾਸਤੇ ਆਏ। ਤੁਹਾਡੇ ਬੜਾ ਬਿਜ਼ੀ ਸਕੇਜੂਲ ਰਹਿੰਦਾ, ਸਾਨੂੰ ਪਤਾ ਸਾਰਾ ਜੀ।
ਤਾਂ ਹੁਣ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਤਾਂ ਗੱਲਬਾਤ ਦੇ ਵਿੱਚ ਤੁਹਾਨੂੰ ਅਸਲ 'ਚ ਪਤਾ ਲੱਗਿਆ ਹੋਵੇਗਾ ਵੀ ਅਸਲ ਦੇ ਵਿੱਚ ਕੈਨੇਡਾ ਦੇ ਜਾਂ US ਦੇ ਅਸਲ ਦੇ ਵਿੱਚ ਹਾਲਾਤ ਕੀ ਆ, ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓਜ਼ ਤੁਸੀਂ ਬੜੀ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ। ਨਵੀਂ ਸਰਕਾਰ ਆਈ ਤਾਂ ਲੋਕਾਂ ਨੂੰ ਇਹ ਵੀ ਲੱਗਿਆ ਵੀ ਹਾਂ, ਸ਼ਾਇਦ ਹੁਣ PR ਵੀ ਸੌਖੀ ਹੋਣ ਵਾਲੀ ਹੈ, ਸ਼ਾਇਦ ਹੁਣ ਵੀਜ਼ਾ ਜਿਵੇਂ ਪਹਿਲਾਂ ਲੱਗ ਰਹੇ ਸੀ ਉੱਦਾਂ ਹੀ ਲੱਗਣਗੇ, ਜਾਂ ਕੀ ਪੰਜਾਬੀਆਂ ਨੂੰ ਅਸਲ ਦੇ ਵਿੱਚ ਬਾਹਰ ਜਾਣ ਦੀ ਜ਼ਰੂਰਤ ਹੈ ਜਾਂ ਨਹੀਂ ਹੈ। ਤਾਂ ਇਸ ਵੀਡੀਓ ਦੇ ਵਿੱਚ, ਇਸ ਪੋਡਕਾਸਟ ਦੇ ਵਿੱਚ ਤੁਹਾਨੂੰ ਜ਼ਰੂਰ ਇਸ ਦੇ ਬਾਰੇ ਜਾਣਕਾਰੀ ਹਾਸਲ ਹੋ ਗਈ ਹੋਵੇਗੀ।